ਕੀ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਾਉਣ ਤੇ ਉਸ ਤੇ ਐਨਐਸਏ ਲਵਾਉਣ ਦੇ ਵਿੱਚ ਸੁਖਬੀਰ ਬਾਦਲ ਦੀ ਭੂਮਿਕਾ ਹੈ? ਕੀ ਹਰਸਿਮਰਤ ਕੌਰ ਬਾਦਲ ਦੀ ਭੂਮਿਕਾ ਹੈ? ਕੀ ਹਰਸਿਮਰਤ ਬਾਦਲ ਤੇ ਸੁਖਬੀਰ ਸਿੰਘ ਬਾਦਲ ਤੇ ਬਾਦਲ ਪਰਿਵਾਰ ਦੀ ਸ਼ਹਿ ਦੇ ਉੱਤੇ ਐਨਐਸਏ ਅਧੀਨ ਬੰਦ ਬੰਦੀਆਂ ਦੀ ਗ੍ਰਿਫਤਾਰੀ ਜਿਹੜੀ ਹੋਈ ਹੈ, ਕੀ ਸੁਖਬੀਰ ਸਿੰਘ ਬਾਦਲ ਇਸ ਸਾਰੀ ਮਾਮਲੇ ਦੇ ਵਿੱਚ ਇਨਵੋਲਵ ਸੀ? ਇਸ ਦਾ ਖੁਲਾਸਾ ਹੋਇਆ। ਖੁਲਾਸਾ ਕਿਹਨੇ ਕੀਤਾ ਹੈ, ਕਿਵੇਂ ਹੋਇਆ, ਇਹ ਸਾਰਾ ਮਾਮਲਾ ਕਿਵੇਂ ਜੁੜਦਾ, ਕਿਵੇਂ ਬਾਹਰ ਨਿਕਲਦਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸਵਾਲ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਉਹਨਾਂ ਦੇ ਭੇਤੀਆਂ ਨੇ ਹੀ ਵੱਡਾ ਹਮਲਾ ਬੋਲਿਆ। ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਐਨਐਸਏ ਅਧੀਨ ਬੰਦ ਜਿਹੜੇ ਬੰਦੀ ਨੇ ਉਹਨਾਂ ਦੀ ਗ੍ਰਿਫਤਾਰੀ ਕਰਵਾਈ ਗਈ ਹੈ। ਇਹ ਹੁਣ ਸਾਰੇ ਸਵਾਲ ਨੇ। ਦਰਅਸਲ ਇੱਕ ਮੀਟਿੰਗ ਪਟਿਆਲਾ ਦੇ ਵਿੱਚ ਸੁਰਜੀਤ ਸਿੰਘ ਰੱਖੜਾ ਦੇ ਦਫ਼ਤਰ ਦੇ ਵਿੱਚ ਅਕਾਲੀ ਦਲ ਸੁਧਾਰ ਲਹਿਰ ਦੀ ਹੋਈ, ਜਿਸ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਇਸ ਮੀਟਿੰਗ ਦੀ ਅਗਵਾਈ ਕੀਤੀ। ਮੀਟਿੰਗ ਤੋਂ ਬਾਅਦ ਗੱਲਬਾਤ ਕਰਦਿਆਂ ਵਡਾਲਾ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਤਿੱਖਾ ਹਮਲਾ ਬੋਲ ਦਿੱਤਾ। ਉਹਨਾਂ ਕਿਹਾ ਕਿ ਜਿਹੜੇ ਐਨਐਸਏ ਤਹਿਤ ਬੰਦੀ ਸਿੰਘ ਨਜ਼ਰਬੰਦ ਨੇ, ਉਸ ਵਿੱਚ ਬਾਦਲ ਪਰਿਵਾਰ ਦਾ ਵੱਡਾ ਹੱਥ ਹੈ। ਉਹਨਾਂ ਕਿਹਾ ਕਿ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਵੇਲੇ ਹਰਸਿਮਰਤ ਕੌਰ ਬਾਦਲ ਤੇ ਉਹਨਾਂ ਦੇ ਪਰਿਵਾਰ ਨੇ ਅੰਮ੍ਰਿਤਪਾਲ ਤੇ ਹੋਰਨਾਂ ਖਿਲਾਫ ਰੱਜ ਕੇ ਬਿਆਨਬਾਜ਼ੀ ਕੀਤੀ। ਇਸ ਕਾਰਨ ਪੰਜਾਬ ਸਰਕਾਰ ਨੂੰ ਅੰਮ੍ਰਿਤਪਾਲ ਤੇ ਅਤੇ ਉਹਨਾਂ ਦੇ ਸਾਥੀਆਂ ਤੇ ਐਨਐਸਏ ਲਾਉਣ ਦਾ ਬਹਾਨਾ ਮਿਲ ਗਿਆ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਵੇਲੇ ਐਨਐਸਏ ਲਾਉਣ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ ਸੀ, ਪਰ ਬਾਦਲ ਪਰਿਵਾਰ ਨੇ ਚੁੱਪ ਧਾਰ ਲਈ। ਇਸ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਬਾਬਾ ਬਕਾਲਾ ਵਿੱਚ ਇੱਕ ਸਿੱਖ ਦੀ ਗਲਤ ਪਰਿਭਾਸ਼ਾ ਪੇਸ਼ ਕਰਨਾ ਆਦਿ ਨੂੰ ਉਹਨਾਂ ਨੇ ਨਿੰਦਣਯੋਗ ਦੱਸਿਆ। ਗੁਰੂ ਸਾਹਿਬਾਨ ਨੇ ਸਾਨੂੰ ਜੋ ਸੰਪੂਰਨ ਪ੍ਰਦਾਨ ਕੀਤੀ ਹੈ, ਉਸ ਦੇ ਉਲਟ ਕੋਈ ਵੀ ਸਿੱਖ ਆਪਣੀ ਮਨਮਰਜ਼ੀ ਅਨੁਸਾਰ ਆਪਣਾ ਸਰੂਪ ਨਹੀਂ ਧਾਰ ਸਕਦਾ। ਇਸ ਮੌਕੇ ਜਥੇਦਾਰ ਟੋੜਾ ਦੇ ਸੌਵੇਂ ਜਨਮ ਦਿਨ ਲਈ ਕਮੇਟੀਆਂ ਬਣਾ ਕੇ ਡਿਊਟੀਆਂ ਲਗਾਈਆਂ ਗਈਆਂ ਅਤੇ ਚੌਵੀ ਸਤੰਬਰ ਨੂੰ ਪਿੰਡ ਟੋੜਾ ਪੁੱਜਣ ਦੀ ਅਪੀਲ ਕੀਤੀ ਗਈ। ਇਸ ਮੌਕੇ ਸੁਰਜੀਤ ਸਿੰਘ ਰੱਖੜਾ, ਸੁੱਚਾ ਸਿੰਘ ਛੋਟੇਪੁਰ, ਪਰਮਿੰਦਰ ਢੀਂਡਸਾ, ਹਰਮੇਲ ਟੋੜਾ, ਹਰਿੰਦਰਪਾਲ ਚੰਦੂ ਮਾਜਰਾ, ਗਗਨਜੀਤ ਬਰਨਾਲਾ ਸਹਿਤ ਵੱਡੇ ਆਗੂ ਮੌਜੂਦ ਸੀ। ਬਹੁਤ ਵੱਡਾ ਤੇ ਗੰਭੀਰ ਇਲਜ਼ਾਮ ਹੈ ਜਿਹੜਾ ਗੁਰਪ੍ਰਤਾਪ ਸਿੰਘ ਵਡਾਲਾ ਨੇ ਜਥੇਦਾਰ ਸੁਖਬੀਰ ਸਿੰਘ ਬਾਦਲ ਤੇ ਲਾਇਆ ਹੈ। ਸੁਖਬੀਰ ਸਿੰਘ ਬਾਦਲ ਹਰ ਰੋਜ਼ ਕਿਸੇ ਨਾ ਕਿਸੇ ਵਿਵਾਦ 'ਚ ਉਲਝਦੇ ਆ, ਪਰ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਛੱਡਣ ਲਈ ਉਹ ਤਿਆਰ ਨਹੀਂ। ਕੀ ਵਾਕਈ ਕੋਈ ਭੂਮਿਕਾ ਸੀ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ ਦੀ ਅੰਦਰ ਖਾਤੇ? ਇਹ ਹੁਣ ਇੱਕ ਸਵਾਲ ਹੈ। ਜਿਹੜੀ ਗੱਲ ਹਲਕੀ ਜਿਹੀ ਗੁਰਪ੍ਰਤਾਪ ਵਡਾਲਾ ਨੇ ਕਹੀ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ, ਉਹਨੂੰ ਹਲਕੇ 'ਚ ਨਹੀਂ ਲਿਆ ਜਾ ਸਕਦਾ। ਗੁਰਪ੍ਰਤਾਪ ਵਡਾਲਾ ਉਨੀ ਦਿਨੀ ਸੁਖਬੀਰ ਸਿੰਘ ਬਾਦਲ ਦੇ ਬਹੁਤ ਕਰੀਬੀਆਂ ਦੇ ਵਿੱਚ ਵਿਚਰਨ ਵਾਲਿਆਂ 'ਚੋਂ ਇੱਕ ਸਨ।
ਸੁਖਬੀਰ ਸਿੰਘ ਬਾਦਲ ਦੇ ਨਾਲ ਰਹਿੰਦੇ ਸੀ, ਉਹਨਾਂ ਕੋਲੇ ਇਨਫੋਰਮੇਸ਼ਨ ਦਾ ਫਲੋ ਸੀ, ਉਹਨਾਂ ਕੋਲੇ ਜਾਣਕਾਰੀ ਸੀ। ਕਿਉਂ ਹਰਸਿਮਰਤ ਕੌਰ ਬਾਦਲ ਅੰਮ੍ਰਿਤਪਾਲ ਦੇ ਖਿਲਾਫ ਬੋਲੀ, ਇਹ ਇੱਕ ਸਵਾਲ ਹੈ। ਕੀ ਕਿਸੇ ਦੀ ਸ਼ਹਿ ਤੇ ਬੋਲੀ, ਕੀ ਕਾਰਨ ਸੀ? ਕਿਉਂ ਅਕਾਲੀ ਦਲ ਨੇ ਜਦੋਂ ਐਡਾ ਵੱਡਾ ਮਸਲਾ ਚੱਲ ਰਿਹਾ ਹੋਵੇ ਤੇ ਚੁੱਪ ਧਾਰ ਲਈ? ਇਹ ਸਾਰੇ ਸਵਾਲ ਆਪਣੇ ਆਪ ਦੇ ਵਿੱਚ ਵੱਡੀਆਂ ਸ਼ੰਕਾਵਾਂ ਨੂੰ ਜਨਮ ਦੇ ਦਿੰਦੇ ਨੇ। ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੀ ਪ੍ਰਧਾਨਗੀ ਛੱਡਣ ਦੇ ਲਈ ਤਿਆਰ ਨਹੀਂ। ਅੰਮ੍ਰਿਤਪਾਲ ਨੂੰ ਲੈ ਕੇ ਹੁਣ ਵੀ ਸੁਖਬੀਰ ਸਿੰਘ ਬਾਦਲ ਤਿੱਖੇ ਹਮਲੇ ਕਰਦੇ ਨੇ। ਲੋਕ ਸਭਾ ਚੋਣਾਂ ਦੇ ਦੌਰਾਨ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਅੰਮ੍ਰਿਤਪਾਲ ਦੇ ਖਿਲਾਫ ਬੋਲਦੇ ਨੇਗੇ ਬਕਾਇਦਾ। ਉਹਨਾਂ ਨੇ ਕਿਹਾ ਕਿ ਇੱਕ ਬੰਦਾ ਹੈ, ਇੱਕ ਸਾਡਾ ਵੀਰ ਹੈ, ਸਾਡਾ ਭਰਾ ਹੈ, ਉਹ ਉੱਥੇ ਅਸਾਮ 'ਚ ਬੰਦ ਹੈ, ਉਹ ਤਾਂ ਇੱਕ ਸਾਲ ਜੇਲ੍ਹ ਨਹੀਂ ਕੱਟ ਸਕਿਆ, ਉਹਨੂੰ ਬਾਹਰ ਕੱਢਣ ਦੀ ਗੱਲ ਤੇ ਲੋਕਾਂ ਨੇ ਸਾਰੀ ਸਾਰੀ ਜ਼ਿੰਦਗੀ ਜੇਲ੍ਹਾਂ 'ਚ ਕੱਢਤੀ। ਹਾਲਾਂਕਿ ਤਰਕ ਇੱਕ ਹਿਸਾਬ ਨਾਲ ਠੀਕ ਹੈ, ਜਦੋਂ ਤੁਸੀਂ ਕੁਰਬਾਨੀ ਦੇਣ ਦੇ ਲਈ ਕੌਮ ਦੇ ਲਈ ਕੁਝ ਕਰਦੇ ਹੋ ਤਾਂ ਤੁਹਾਨੂੰ ਜੇਲ੍ਹਾਂ, ਥਾਣੇ, ਤਸ਼ੱਦਦ ਤੁਹਾਡੇ ਲਈ ਆਮ ਗੱਲ ਹੈ, ਤੁਹਾਡਾ ਗਹਿਣਾ ਹੁੰਦੇ ਨੇ। ਤੋਂ ਇਹਨੂੰ ਕਹਿਣਾ ਕਿ ਵੀ ਬਹੁਤ ਧੱਕਾ ਹੋ ਗਿਆ, ਇਹ ਧੱਕੇ ਤਾਂ ਸੰਘਰਸ਼ੀਲ ਯੋਧਿਆਂ ਦੇ ਨਾਲ ਕਹਿ ਲਈਏ ਇੱਕ ਗਹਿਣੇ ਦੀ ਤਰ੍ਹਾਂ ਹੁੰਦੇ ਨੇ, ਆਪਣੀ ਥਾਂ ਤੇ। ਪਰ ਇਹ ਗੱਲ ਇਹ ਹੈ ਕਿ ਸੁਖਬੀਰ ਬਾਦਲ ਲਗਾਤਾਰ ਅੰਮ੍ਰਿਤਪਾਲ ਦੇ ਖਿਲਾਫ ਮੋਰਚਾ ਖੋਲ੍ਹੇ ਹੋਏ ਨੇ। ਕੀ ਉਹ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਤੋਂ ਪਹਿਲਾਂ ਕੁਝ ਕਰ ਰਹੇ ਸੀ ਇਸ ਮਾਮਲੇ ਦੇ ਵਿੱਚ? ਹੁਣ ਇਸ ਤੇ ਗੌਰ ਕਰਨੀ ਬਣਦੀ ਹੈ ਤੇ ਇਹ ਸਵਾਲ ਜਿਹੜਾ ਹੈ ਸੁਖਬੀਰ ਬਾਦਲ ਤੋਂ ਜਵਾਬ ਦੀ ਮੰਗ ਕਰਦਾ ਹੈ।